ਮੈਂ ਕਹਿਣਾ ਚਾਹੁੰਦਾ ਕਿ ਸੁਖਬੀਰ ਜੀ, ਤੁਸੀਂ ਇਦਾਂ ਦੇ ਗੁਨਾਹ ਕੀਤੇ ਹੈ 10 ਸਾਲ ਦੇ ਰਾਜ ਦੇ ਵਿੱਚ। ਦੁਨੀਆ ਭਰ ਦੇ ਜਿੰਨੇ ਮਾਫੀਏ ਸੀਗੇ, drug mafia, transport mafia, land mafia, cable mafia, ਦੁਨੀਆ ਭਰ ਦੇ ਜਿੰਨੇ ਮਾਫੀਏ ਸੀ ਤੁਹਾਡੇ ਚੱਲਦੇ ਰਹੇ। ਸਭ ਤੁਹਾਡੇ ਰਾਜ 'ਚ ਜੋ ਕੁਝ ਹੋਇਆ, ਦੁਨੀਆ ਭਰ ਵਿੱਚ ਬੈਠੇ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇੱਕ ਇੱਕ ਚੀਜ਼ ਦਾ ਪਤਾ, ਚਾਹੇ ਬਰਗਾੜੀ ਦਾ ਕਾਂਡ ਹੈ, ਚਾਹੇ ਕਿਸੇ ਧੀ ਦੀ ਇੱਜ਼ਤ ਬਚਾਉਣ ਵਾਸਤੇ ਥਾਣੇਦਾਰ ਦਾ ਕਤਲ ਹੈ। ਸਰ, ਕਿੰਨਾ ਕੁਝ ਹੋਇਆ। ਅੱਜ ਤੁਸੀਂ ਫਿਰ ਸੁਪਨੇ ਲਾ ਰਹੇ ਹੋ। ਤੁਸੀਂ ਦੁਬਾਰਾ ਮੁੱਖ ਮੰਤਰੀ ਨਹੀਂ ਬਣਦੇ ਸਰ। ਇਹ ਮੇਰੀ ਗੱਲ ਨੋਟ ਰੱਖਿਓ। ਪੰਜਾਬ ਦੇ ਲੋਕ ਇੰਨੇ ਬੇਵਕੂਫ ਨਹੀਂ ਗੇ। ਪੰਜਾਬ ਦੇ ਲੋਕ ਬਹੁਤ ਸਿਆਣੇ ਆ, ਜਿਨ੍ਹਾਂ ਨੂੰ ਤੁਸੀਂ ਸਮਝਦੇ ਹੋ ਖਰੇ ਉਦਾਂ ਹੀ ਨੇ। 8-10 ਦਿਨ ਪਹਿਲਾਂ ਤੁਸੀਂ ਨੋਟ ਵੰਡਣੇ ਸ਼ੁਰੂ ਕੀਤੇ ਸੀਗੇ ਕਿ ਪਤਾ ਨਹੀਂ ਤੁਹਾਡੇ ਕੋਲ ਕਿੰਨਾ ਪੈਸਾ। ਜਦੋਂ ਤੁਹਾਡੇ ਵਿਰੋਧੀਆਂ ਨੇ ਤੁਹਾਡੇ ਖਿਲਾਫ ਬੋਲਿਆ ਕਿ ਐਸਜੀਪੀਸੀ ਦਾ ਪੈਸਾ ਹੈ, ਉਸੇ ਵੇਲੇ ਬੰਦ ਹੋ ਗਏ। ਮੈਂ ਤਾਂ ਸਰ ਉਦੋਂ ਹੀ ਕਿਹਾ, ਉਦੋਂ ਹੀ ਮੈਨੂੰ ਮੀਡੀਆ ਨੇ ਅੰਮ੍ਰਿਤਸਰ ਪੁੱਛਿਆ ਸੀ ਕਿ ਸੁਖਬੀਰ ਬਾਦਲ ਪੈਸੇ ਵੰਡ ਰਿਹਾ ਜੀ ਹੜ੍ਹ ਪੀੜਤਾਂ ਨੂੰ। ਮੈਂ ਕਿਹਾ ਬੰਦਾ ਜਿਹੜਾ ਜਿਸ ਪੰਜਾਬੀ ਦਾ, ਸਿੱਖ ਦਾ, ਜਦੋਂ ਪਿਓ ਮਰ ਜਾਂਦਾ ਜਾਂ ਮਾਂ ਮਰ ਜਾਂਦੀ ਹੈ, ਬੰਦਾ ਹਰ ਹੀਲੇ ਕੋਸ਼ਿਸ਼ ਕਰਦਾ ਕਿ ਉਹ ਆਪਣੀ ਮਾਂ ਦਾ ਚੰਗਾ ਭੋਗ ਪਾਉਂਦਾ, ਲੰਗਰ ਲਾਉਂਦਾ। ਮੈਂ ਮੀਡੀਆ ਵਾਲਿਆਂ ਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਭੁੱਲ ਗਏ ਹੋ ਕਿੰਨਾ ਦਿਨ ਮੀਡੀਆ ਬੋਲਦਾ ਰਿਹਾ ਸੀਗਾ, ਜਿਹੜਾ ਸੁਖਬੀਰ ਸਿੰਘ ਆਪਣੀ ਮਰੀ ਮਾਂ ਦੇ ਭੋਗ ਦੇ ਉੱਤੇ ਰੋਟੀ ਨਹੀਂ ਖਵਾ ਸਕਿਆ, ਐਸਜੀਪੀਸੀ ਨੇ ਲੰਗਰ ਲਾ ਕੇ ਖਵਾਇਆ, ਉਹ ਇਹ ਨੋਟ ਵੰਡ ਸਕਦਾ? ਇਹ ਨੋਟ ਹੋਰ ਕਿਤੋਂ ਆਏ ਆ? ਜਦੋਂ ਰੌਲਾ ਪਿਆ ਤਾਂ ਉਦੋਂ ਦੇ ਨੋਟ ਬੰਦ ਹੋ ਗਏ।